ਸਤਿ ਸ੍ਰੀ ਅਕਾਲ ਜੀ। ਲੁਧਿਆਣਾ ਜ਼ਿਲ੍ਹੇ ਦੇ ਪਿੰਡ ਸਵੱਦੀ ਕਲਾਂ ਦੇ ਵਿੱਚ ਅੱਜ ਧੰਨ ਧੰਨ ਬਾਬਾ ਚਰਨਦਾਸ ਜੀ ਦੀ ਬਰਸੀ ਮਨਾਈ ਜਾ ਰਹੀ ਆ, ਯਾਨੀ ਕਿ ਅੱਜ 28 ਨਵੰਬਰ 2024 ਆ। ਇਸ ਬਰਸੀ ਸਮਾਗਮ ਦੀਆਂ ਵੱਖ-ਵੱਖ ਝਲਕੀਆਂ ਤੁਹਾਨੂੰ ਦਿਖਾਉਣੇ ਆ ਵੀ ਕਿੰਨੀ ਕੁ ਸੰਗਤ ਪੁੱਜੀ, ਕਿਹੜੇ-ਕਿਹੜੇ ਮਹਾਪੁਰਸ਼ ਇੱਥੇ ਪਹੁੰਚੇ। ਇਸ ਜਿਹੜੇ ਬਰਸੀ ਸਮਾਗਮ ਆ, ਉਹਦੀਆਂ ਵੱਖ-ਵੱਖ ਤੁਹਾਨੂੰ ਝਲਕੀਆਂ ਦਿਖਾਉਣੇ ਆ। ਆਓ ਅਗਲੀ ਵੀਡੀਓ ਦੇ ਵਿੱਚ ਦੇਖਦੇ ਆ।
ਕਿ ਜਿਹੜੇ ਸਾਧੂਆਂ ਨੇ ਤਪ ਕੀਤੇ ਨੇ, ਸਾਧੂਆਂ ਨੇ ਬਹਿ ਕੇ ਤਪੱਸਿਆ ਕੀਤੀ ਹੈ, ਉਹਨਾਂ ਬੂਟਿਆਂ ਨੂੰ ਸਦਾ ਸੇਵਾ ਕਰਕੇ ਪਾਣੀ ਦਿੰਦੇ ਰਹੋ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਠੀਕ ਹੋ ਜੀ? ਇਹ ਜੀ ਜਿਹੜੇ ਸਾਡੇ ਬਾਬਾ ਸੰਤ ਬਾਬਾ ਚਰਨਦਾਸ ਜੀ, ਉਹਨਾਂ ਦੇ ਪਰਿਵਾਰ ਵੱਲੋਂ ਆ ਜੀ ਇਹ। ਹੋਰ ਬਾਈ ਜੀ, ਠੀਕ ਹੋ? ਠੀਕ ਹੈ।
ਸੰਤ ਬਾਬਾ ਚਰਨਦਾਸ ਜੀ ਦੀ ਬਰਸੀ ਸਵੱਦੀ ਕਲਾਂ ਵਿਖੇ ਬੜੀ ਸ਼ਰਧਾ ਨਾਲ ਮਨਾਈ ਗਈ, ਜਿਸ ਵਿੱਚ ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜੀਆਂ, ਉੱਥੇ ਇਸ ਮੌਕੇ ਦੀਵਾਨ ਟੋਡਰਮੱਲ ਬੱਚਿਆਂ ਦੇ ਚੈਰੀਟੇਬਲ ਹਸਪਤਾਲ ਚੌਂਕੀਮਾਨ ਵਾਲਿਆਂ ਵੱਲੋਂ ਵਿਸ਼ੇਸ਼ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਮਰੀਜ਼ਾਂ ਦੀ ਦੇਖਭਾਲ ਕੀਤੀ ਗਈ ਅਤੇ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਆਓ ਵੇਖਦੇ ਹਾਂ ਸਾਰੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਠੀਕ ਹੋ ਜੀ? ਇਹ ਜੀ ਜਿਹੜੇ ਸਾਡੇ ਬਾਬਾ ਸੰਤ ਬਾਬਾ ਚਰਨਦਾਸ ਜੀ, ਉਹਨਾਂ ਦੇ ਪਰਿਵਾਰ ਵੱਲੋਂ ਆ ਜੀ ਇਹ। ਹੋਰ ਬਾਈ ਜੀ, ਠੀਕ ਹੋ? ਠੀਕ ਹੈ। ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਬਾਬਾ ਜੀ?
ਔਰ ਸਾਧੂਆਂ ਦੇ ਲਾਏ ਹੋਏ ਬੂਟਿਆਂ ਨੂੰ ਸਦਾ ਹਰੇ ਰੱਖੋ, ਕਿਉਂਕਿ ਇਹਨਾਂ ਬੂਟਿਆਂ ਨੂੰ ਬੜੇ ਮਿੱਠੇ ਫਲ ਲੱਗਦੇ ਨੇ।
ਹਾਂਜੀ।
ਬੜੇ ਸਿਮਰਨ ਵਾਲੇ ਫਲ ਲੱਗਦੇ ਨੇ। ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਸਾਧੂਆਂ ਨੇ ਤਪ ਕੀਤੇ ਨੇ, ਸਾਧੂਆਂ ਨੇ ਬਹਿ ਕੇ ਤਪੱਸਿਆ ਕੀਤੀ ਹੈ, ਉਹਨਾਂ ਬੂਟਿਆਂ ਨੂੰ ਸਦਾ ਸੇਵਾ ਕਰਕੇ ਪਾਣੀ ਦਿੰਦੇ ਰਹੋ, ਤਾਂ ਜੋ ਉਹਨਾਂ ਬੂਟਿਆਂ ਦੇ ਵਿੱਚੋਂ ਸਤਿਗੁਰ ਦੀ ਕਿਰਪਾ ਦੀਆਂ ਛਾਵਾਂ ਮਿਲਦੀਆਂ ਰਹਿਣ। ਵਾਹਿਗੁਰੂ।
ਧੰਨਵਾਦ ਜੀ।
ਆਪਣਾ ਪਿੰਡ ਕੋਟ ਮੜਿਆਲਾ ਨਾ ਜੀ?
ਮਨਾ ਕੋਟ ਬਣਿਆ ਕਲਾਂ ਪਿੰਡ ਸਾਡਾ ਅਸਲੀ ਸੀਗਾ।
ਠੀਕ ਹੈ।
ਹੁਣ ਅਸੀਂ ਬਸ ਚੰਡੀਗੜ੍ਹ ਗਏ ਆ।
ਠੀਕ ਹੈ।
ਤੇ ਚੰਡੀਗੜ੍ਹ ਆਪਣਾ ਕਾਰੋਬਾਰ ਵਗੈਰਾ ਕਰਦੇ ਆ।
ਇਹ ਪ੍ਰਧਾਨ ਜੀ, ਤੁਹਾਨੂੰ ਤਾਂ ਪਤਾ ਹੋਊਗਾ ਵੀ ਇਹ ਬਾਬਾ ਚਰਨਦਾਸ ਜੀ ਦੇ ਪਰਿਵਾਰ ਦੇ ਵਿੱਚੋਂ। ਹਾਂ, ਤੁਹਾਨੂੰ ਤਾਂ ਮਿਲਦੇ ਰਹਿੰਦੇ ਆ।
ਹਰ ਸਾਲ ਵਿਸਾਖੀ ਦੇ ਮੇਲੇ ਤੇ ਵੀ,
ਆਉਣ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਬਾਬੇ ਦੇ ਕੋਲੋਂ ਜ਼ਰੂਰ ਆਉਂਦੇ ਆ।
ਟਾਈਮ ਤੇ ਪਹੁੰਚਦੇ ਆ।
ਆਉਂਦੇ ਆ।
ਮਤਲਬ ਪੂਰੇ ਟਾਈਮ ਦੇ ਪਾਬੰਦ ਨੇ ਜੀ। ਇੰਨੀ ਦੂਰੋਂ ਵੀ ਇਹ ਚੱਲ ਕੇ ਸੇਵਾ ਭਾਵਨਾ ਨਾਲ ਪੂਰੀ ਸੇਵਾ ਵੀ ਕਰਦੇ ਆ ਤੇ ਹਰ ਸਾਲ ਵਿਸਾਖੀ ਦੇ ਮੇਲੇ ਤੇ ਵੀ ਤੇ ਬਾਬਾ ਜੀ ਦੀ ਬਰਸੀ ਤੇ ਵੀ ਹਾਜ਼ਰੀ ਜ਼ਰੂਰ ਲਵਾਉਂਦੇ ਆ ਜੀ। ਸੰਗਤਾਂ 'ਚ ਬਹੁਤ ਉਤਸ਼ਾਹ ਜੀ ਤੇ ਬਹੁਤ ਉਤਸ਼ਾਹ ਨਾਲ ਇਸ ਜਗ੍ਹਾ ਤੇ ਸੰਗਤਾਂ ਆਉਂਦੀਆਂ। ਇਸ ਪਿੰਡ ਦੀਆਂ ਨਹੀਂ, ਆਲੇ ਦੁਆਲੇ 10-15 ਪਿੰਡਾਂ ਦੀਆਂ ਸੰਗਤਾਂ ਆਉਂਦੀਆਂ ਨੇ। ਧੰਨ ਧੰਨ ਬਾਬਾ ਚਰਨਦਾਸ ਜੀ ਦੇ ਤਪ ਸਥਾਨਾਂ ਤੇ ਉਹਨਾਂ ਨੂੰ ਮਾਨਤਾ ਬਹੁਤ ਆ, ਉਹਨਾਂ ਨੂੰ ਮੰਨਦੇ ਸੀਗੇ ਲੋਕ ਜਿੰਨੇ ਵੀ ਪੁਰਾਤਨ ਹੈਗੇ ਆ ਪਿੰਡਾਂ ਦੇ ਆਲੇ ਦੁਆਲੇ ਪਿੰਡਾਂ ਦੇ ਲੋਕ ਸਭ ਮੰਨਦੇ ਆ, ਉਹਨਾਂ ਦੀ ਮਾਨਤਾ ਕਰਦੇ ਆ ਜੀ। ਤੇ ਅੱਜ ਉਹਨਾਂ ਦੀ ਬਰਸੀ ਆ ਤੇ ਉਹਨਾਂ ਦੀ ਬਰਸੀ ਦੇ ਵਿੱਚ ਹੀ ਸਾਡੇ ਬਾਬਾ ਜੀ ਜਲਾਲ ਤੋਂ ਜੋ ਸਮਾਗਮ ਤੇ ਪਹੁੰਚੇ ਆ, ਅਸੀਂ ਬਹੁਤ ਧੰਨਵਾਦ ਕਰਦੇ ਆ ਇਹਨਾਂ ਦਾ ਜੀ।
ਸਤਿ ਸ਼੍ਰੀ ਅਕਾਲ ਜੀ। ਪਿਛਲੀ ਸਾਰੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਬਈ ਸਵੱਦੀ ਕਲਾਂ ਦੇ ਇਸ ਗੁਰਦੁਆਰਾ ਝਿੜੀ ਸਾਹਿਬ ਵਿੱਚ ਸੰਤ ਬਾਬਾ ਚਰਨਦਾਸ ਜੀ ਦੀ ਸੰਗਤਾਂ ਨੇ ਕਿਸ ਤਰ੍ਹਾਂ ਸ਼ਰਧਾ ਨਾਲ ਬਰਸੀ ਮਨਾਈ ਆ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗਦੀ ਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਸਵੱਦੀ ਕਲਾਂ ਤੋਂ ਕੈਮਰਾਮੈਨ ਤਲੋਕ ਦੇ ਨਾਲ ਬਿੱਟੂ ਸਵੱਦੀ।